ਅੱਜ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਖਡੂਰ ਸਾਹਿਬ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਮੌਜੂਦ ਹੈ ਅਤੇ ਤਕਰੀਬਨ ਤਰਨਤਾਰਨ ਤੋਂ ਵੀਹ ਪੱਚੀ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਤਿਹਾਸਿਕ ਨਗਰੀ ਖਡੂਰ ਸਾਹਿਬ ਵਿਖੇ ਲੰਬੇ ਅਰਸੇ ਲਈ ਨਿਵਾਸ ਕੀਤਾ ਸੀ। ਇਸ ਜਗ੍ਹਾ 'ਤੇ ਹੀ ਗੁਰੂ ਅੰਗਦ ਦੇਵ ਜੀ ਨੇ ਧਾਰਮਿਕ, ਸਮਾਜਿਕ ਅਤੇ ਸੱਭਿਆਚਾਰ ਮਹਾਨਤਾ ਦੇ ਅਨੇਕਾਂ ਕਾਰਜ ਕਰਦਿਆਂ ਇੱਥੇ ਜੋਤੀ ਜੋਤ ਵੀ ਸਮਾਏ ਸੀ। ਗੁਰੂ ਜੀ ਨੇ ਕਾਫੀ ਸਮਾਂ ਇੱਥੇ ਹੀ ਆਪਣਾ ਬਤੀਤ ਕੀਤਾ। ਇੱਥੇ ਹੀ ਗੁਰੂ ਅੰਗਦ ਦੇਵ ਜੀ ਦਾ ਦੇਹ ਸੰਸਕਾਰ ਕੀਤਾ ਗਿਆ, ਜਿਸ ਗੁਰਦੁਆਰਾ ਸਾਹਿਬ ਦਾ ਨਾਮ ਅੰਗੀਠਾ ਸਾਹਿਬ ਰੱਖਿਆ ਗਿਆ। ਇਸ ਪਵਿੱਤਰ ਸਥਾਨ 'ਤੇ ਹੀ ਗੁਰੂ ਅੰਗਦ ਦੇਵ ਜੀ ਦਾ ਸੰਸਕਾਰ ਕੀਤਾ ਗਿਆ ਸੀ। ਇਤਿਹਾਸਕਾਰ ਦੱਸਦੇ ਹਨ ਕਿ ਇੱਥੇ ਅੱਠ ਗੁਰੂ ਸਾਹਿਬ ਜੀ ਨੇ ਇਸ ਸਥਾਨ 'ਤੇ ਹੀ ਆਪਣੇ ਚਰਨ ਪਾ ਕੇ ਖਡੂਰ ਸਾਹਿਬ ਦੀ ਇਤਿਹਾਸਿਕ ਮਹੱਤਤਾ ਵਿੱਚ ਵਾਧਾ।
ਆ ਜਿਹੜਾ ਸਾਹਮਣੇ ਕੀਤਾ।
ਸਾਹਮਣੇ ਤੁਸੀਂ ਖੂਹ ਦੇਖ ਰਹੇ ਹੋ, ਇਹ ਖੂਹ ਬੀਬੀ ਅਮਰੋ ਜੀ ਦਾ ਹੈ। ਇੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਬੀਬੀ ਅਮਰੋ ਜੀ ਨੇ ਖੂਹ ਲਗਵਾਇਆ, ਪਰ ਖੂਹ ਦਾ ਜਲ ਖਾਰਾ ਹੋਣ ਕਰਕੇ ਨਾ ਪੀਣ ਯੋਗ ਨਿਕਲਿਆ। ਸੰਗਤ ਵੱਲੋਂ ਗੁਰੂ ਜੀ ਨੂੰ ਬੇਨਤੀ ਕੀਤੀ ਗਈ ਕਿ ਖੂਹ ਦਾ ਜਲ ਖਾਰਾ ਹੈ, ਤਾਂ ਗੁਰੂ ਸਾਹਿਬ ਨੇ ਲੱਕੜ ਦਾ ਮੋਹਲਾ ਬਖਸ਼ਿਆ, ਜੋ ਇਸ ਖੂਹ ਵਿੱਚ ਸੁੱਟਿਆ ਗਿਆ ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬਚਨਾਂ ਅਨੁਸਾਰ ਪਾਣੀ ਪੀਣ ਯੋਗ ਹੋ ਗਿਆ। ਇਸ ਖੂਹ ਦਾ ਇਤਿਹਾਸ ਯਾਦਗਾਰ ਹੈ। ਆਹ ਸਾਹਮਣੇ ਗੁਰਦੁਆਰਾ ਥੜਾ ਸਾਹਿਬ ਹੈ, ਜਿਹੜਾ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਹੈ। ਇਸ ਜਗ੍ਹਾ 'ਤੇ ਗੁਰੂ ਅਮਰਦਾਸ ਜੀ ਕੀਰਤਨ ਕਰਿਆ ਕਰਦੇ ਸਨ ਅਤੇ ਧਰਮ ਲੋਕਾਂ ਨੂੰ ਧਰਮ ਦੇ ਨਾਲ ਜੋੜਦੇ ਸਨ।
ਸਾਹਮਣੇ ਜਿਸ ਗੁਰਦੁਆਰਾ ਦਾ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਬਿਲਕੁਲ ਖਡੂਰ ਸਾਹਿਬ ਦੇ ਨਾਲ ਹੀ ਗੁਰਦੁਆਰਾ ਸ਼੍ਰੀ ਮੱਲ ਅਖਾੜਾ ਸਾਹਿਬ ਹੈ। ਉਹ ਸਾਹਮਣੇ ਤੁਹਾਨੂੰ ਜੋ ਨਜ਼ਰ ਆ ਰਿਹਾ ਹੈ, ਗੁਰਦੁਆਰਾ ਮੱਲ ਅਖਾੜਾ ਸਾਹਿਬ ਹੈ, ਜਿਹੜਾ ਖਡੂਰ ਸਾਹਿਬ ਦੇ ਬਿਲਕੁਲ ਨਾਲ ਹੀ ਮੌਜੂਦ ਹੈ। ਤੇ ਇਹਦਾ ਇਤਿਹਾਸ ਵੀ ਅੰਦਰ ਜਾ ਕੇ ਦੱਸਦੇ ਹਾਂ।
ਇਸ ਗੁਰਦੁਆਰਾ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਦੇ ਪੈਂਤੀ ਅੱਖਰ ਪ੍ਰਚਲਿਤ ਕੀਤੇ ਸੀ। ਇਸ ਜਗ੍ਹਾ 'ਤੇ ਹੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਦੇ ਪੈਂਤੀ ਅੱਖਰ ਜਿਹੜੇ ਪ੍ਰਚਲਿਤ ਕੀਤੇ ਸੀ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿਹਦੇ ਤੁਸੀਂ।
ਲਓ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਗੋਇੰਦਵਾਲ ਸਾਹਿਬ, ਜਿਹੜਾ ਤਕਰੀਬਨ ਤਰਨਤਾਰਨ ਤੋਂ ਪੱਚੀ ਛੱਬੀ ਕਿਲੋਮੀਟਰ ਦੂਰ ਸਥਿਤ ਹੈ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਕਾਫੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉਹ ਸਾਹਮਣੇ ਤੁਸੀਂ ਕਰੋ ਦਰਸ਼ਨ ਬਾਉਲੀ ਸਾਹਿਬ ਦੇ, ਜਿਹੜੇ ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਬਣਵਾਈ ਸੀ ਤੇ ਇੱਥੇ ਚੁਰਾਸੀ ਪੌੜੀਆਂ ਬਣਵਾਈਆਂ ਸੀ। ਇੱਥੇ ਗੁਰੂ ਅਮਰਦਾਸ ਜੀ ਨੇ ਕਾਫੀ ਸਮਾਂ ਇਸ ਜਗ੍ਹਾ ਤੇ ਬਿਤਾਇਆ। ਇੱਥੇ ਹੀ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਨੂੰ ਮਿਲੇ ਸਨ ਇਸ ਜਗ੍ਹਾ ਦੇ ਉੱਤੇ ਹੀ। ਇੱਥੇ ਹੀ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਸੀ। ਤੇ ਬਾਕੀ ਤੁਹਾਨੂੰ ਅਸੀਂ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਨਾਲ ਇਤਿਹਾਸ ਦੀ ਜਾਣਕਾਰੀ ਦਿੰਦੇ ਹਾਂ। ਹੁਣ ਚੱਲਦੇ ਹਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਨ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਆ ਬਾਕੀ ਲਿਖਿਆ ਵੀ ਹੈਗਾ, ਬਾਉਲੀ ਸਾਹਿਬ ਇਸ਼ਨਾਨ ਕਰਨ ਤੋਂ ਪਹਿਲਾਂ ਬਾਹਰ ਬਣੀ ਇਸ਼ਨਾਨ ਘਾਟ ਟੂਟੀਆਂ ਇਸ਼ਨਾਨ ਕਰ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ। ਉਹ ਸਾਹਮਣੇ ਦੇਖ ਰਿਹਾ ਤੁਹਾਨੂੰ ਥੱਲੇ, ਬਿਲਕੁਲ ਕਾਫੀ ਥੱਲੇ ਜਾਣਾ ਪੈਂਦਾ। ਇਸ ਦਾ ਇਤਿਹਾਸ ਇਹ ਵੀ ਹੈ ਕਿ ਕਹਿੰਦੇ ਇਹਦੇ ਚੁਰਾਸੀ ਪੌੜੀਆਂ ਬਣੀਆਂ ਹੋਈਆਂ, ਜਿਹੜਾ ਹਰੇਕ ਪੌੜੀ 'ਤੇ ਬਹਿ ਕੇ ਜਪਜੀ ਸਾਹਿਬ ਦਾ ਪਾਠ ਕਰਦਾ ਆ, ਉਹਦੇ ਦੁੱਖ ਦੂਰ ਤੇ ਚੁਰਾਸੀ ਦੇ ਜੂਨਾਂ ਤੋਂ ਮੁਕਤ ਹੋ ਜਾਂਦਾ ਹੈ। ਕਈ ਸੰਗਤਾਂ ਇੱਥੇ ਜਪਜੀ ਸਾਹਿਬ ਦਾ ਪਾਠ ਕਰ ਰਹੀਆਂ। ਕਹਿੰਦੇ ਇੱਕ ਪੌੜੀ 'ਤੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਇਸ਼ਨਾਨ ਕਰਕੇ ਫਿਰ ਅਗਲੀ ਪੌੜੀ 'ਤੇ ਜਪਜੀ ਸਾਹਿਬ ਦਾ ਪਾਠ ਕਰਨਾ। ਇਸ ਤਰ੍ਹਾਂ ਚੁਰਾਸੀ ਪੌੜੀਆਂ ਦਾ ਜਿਹੜਾ ਪਾਠ ਕਰਦਾ ਹੈ ਜਾਂ ਚੁਰਾਸੀ ਵਾਰ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਉਹ ਚੁਰਾਸੀ ਜੂਨਾਂ ਤੋਂ ਮੁਕਤ ਹੋ ਜਾਂਦਾ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਬਾਉਲੀ ਸਾਹਿਬ ਦੇ, ਜਿਹੜਾ ਗੋਇੰਦਵਾਲ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਬਾਉਲੀ ਸਾਹਿਬ ਬਣਵਾਈ ਸੀ ਤੇ ਉਸ ਦੀਆਂ ਚੁਰਾਸੀ ਪੌੜੀਆਂ ਰਖਵਾਈਆਂ ਸੀ।
ਇਸ ਬਾਉਲੀ ਦੀ ਸੇਵਾ ਗੁਰੂ ਰਾਮਦਾਸ ਜੀ ਆਪ ਟੋਕਰੀ ਚੁੱਕ ਕੇ ਕਰਿਆ ਕਰਦੇ ਸਨ। ਇਹ ਉਹੀ ਬਾਉਲੀ ਬਣੀ ਹੋਈ ਹੈ ਜਿਸ ਦੀ ਸੇਵਾ ਗੁਰੂ ਰਾਮਦਾਸ ਜੀ ਨੇ ਆਪ ਟੋਕਰੀ ਚੁੱਕ ਕੇ ਕੀਤੀ ਸੀ। ਗੋਇੰਦਵਾਲ ਸਾਹਿਬ ਦਾ ਇਹ ਇਤਿਹਾਸ ਹੈ ਕਿ ਇੱਥੇ ਗੁਰੂ ਅਮਰਦਾਸ ਜੀ ਨੇ ਤੇਤੀ ਸਾਲ ਇਸ ਜਗ੍ਹਾ ਤੇ ਬਿਤਾਏ।
ਉਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਇੱਕ ਨਵਾਂ ਕੇਂਦਰ ਸਥਾਪਿਤ ਕੀਤਾ। ਗੋਇੰਦਵਾਲ ਉਹ ਥਾਂ ਹੈ ਜਿੱਥੇ ਗੁਰੂ ਅਮਰਦਾਸ ਜੀ ਅਗਲੇ ਗੁਰੂ ਭਾਈ ਜੇਠਾ ਸ੍ਰੀ ਗੁਰੂ ਰਾਮਦਾਸ ਜੀ ਨੂੰ ਮਿਲੇ ਸਨ। ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਵੀ ਇਸ ਜਗ੍ਹਾ ਤੇ ਹੀ ਪੰਦਰਾਂ ਸੌ ਤਰੇਹਠ ਈਸਵੀ ਨੂੰ ਹੋਇਆ ਸੀ। ਇਸ ਨੂੰ ਸਿੱਖ ਧਰਮ ਦਾ ਧੁਰਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਸਿੱਖੀ ਦਾ ਇੱਕ ਪਹਿਲਾ ਮੁੱਖ ਕੇਂਦਰ ਸੀ। ਅੱਜ ਗੋਇੰਦਵਾਲ ਸਾਹਿਬ ਨੂੰ ਇੱਕ ਪ੍ਰਮੁੱਖ ਸੈਰ ਸਪਾਟਾ ਸਥਾਨ ਵਜੋਂ ਦੇਖਿਆ ਜਾਂਦਾ ਹੈ।
ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਇੱਥੇ ਪਹਿਲਾਂ ਦਰਿਆ ਵਗਦਾ ਸੀ। ਆਹ ਜਿਹੜੀ ਤੁਸੀਂ ਜਗ੍ਹਾ ਵੇਖ ਰਹੇ ਹੋ, ਇੱਥੇ ਪਹਿਲਾਂ ਕਹਿੰਦੇ ਕਿ ਦਰਿਆ ਹੁੰਦਾ ਸੀ ਜਦੋਂ ਗੁਰੂ ਅਮਰਦਾਸ ਜੀ ਦੇ ਟਾਈਮ ਤੇ, ਤੇ ਗੁਰੂ ਅਮਰਦਾਸ ਜੀ ਇਸ ਜਗ੍ਹਾ ਤੋਂ ਜਲ ਲੈ ਕੇ ਤੇ ਖਡੂਰ ਸਾਹਿਬ ਜਾਂਦੇ ਹੁੰਦੇ ਸੀ। ਤੇ ਉਹ ਸਾਹਮਣੇ ਥੋੜ੍ਹਾ ਜਿਹਾ ਅਜੇ ਵੀ ਹੈਗਾ, ਕਹਿੰਦੇ ਹੁਣ ਬੰਨ੍ਹ ਦਿੱਤਾ ਗਿਆ, ਉਹ ਤੁਸੀਂ ਦੇਖ ਹੀ ਰਹੇ ਹੋ। ਪਹਿਲਾਂ ਇਸ ਜਗ੍ਹਾ ਦਰਿਆ ਵਗਦਾ ਸੀ। ਜਦੋਂ ਇਹ ਪਹਿਲਾਂ ਇਹ ਸ਼ਹਿਰ ਬਿਲਕੁਲ ਨਹੀਂ ਇੱਥੇ ਹੈਗਾ, ਕੋਈ ਪਿੰਡ ਨਹੀਂ ਸੀ। ਤੇ ਗੁਰੂ ਕਹਿੰਦੇ ਆ ਕਿ ਸੋਲਾਂ ਸੌ ਈਸਵੀ ਵਿੱਚ ਗੁਰੂ ਅਮਰਦਾਸ ਜੀ ਦੇ ਟਾਈਮ ਇੱਕ ਗੋਬਿੰਦ ਨਾਂ ਦਾ ਇੱਕ ਖੱਤਰੀ ਬ੍ਰਾਹਮਣ ਸੀ, ਜਿਹੜਾ ਇੱਥੇ ਘਰ ਬਣਾਉਂਦਾ ਸੀ ਤੇ ਢੱਠ ਜਾਂਦਾ ਸੀ ਤੇ ਉਹ ਪਿੰਡ ਵਸਾਉਣਾ ਚਾਹੁੰਦਾ ਸੀ। ਫਿਰ ਇੱਥੇ ਕਹਿੰਦੇ ਗੁਰੂ ਅਮਰਦਾਸ ਜੀ ਨੇ, ਉਹ ਗੋਇੰਦ ਨੇ ਜਿਹੜਾ ਸੀ ਬ੍ਰਾਹਮਣ ਨਾਂ ਦਾ ਖੱਤਰੀ ਸੀ, ਉਹਨੇ ਗੁਰੂ ਅਮਰਦਾਸ ਜੀ ਨੂੰ ਆ ਕੇ ਅਰਦਾਸ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਇੱਥੇ ਘਰ ਬਣਾਉਂਦਾ ਵਾਂ ਤੇ ਉਹ ਢੱਠ ਜਾਂਦਾ ਵਾ ਤੇ ਮੈਂ ਪਿੰਡ ਵਸਾਉਣਾ ਚਾਹੁੰਦਾ। ਫਿਰ ਗੁਰੂ ਅਮਰਦਾਸ ਜੀ ਨੇ ਫਿਰ ਇੱਥੇ ਆਣ ਕੇ ਆਪ ਚਰਨ ਪਾਏ ਤੇ ਇੱਥੇ ਗੋਇੰਦਵਾਲ ਵਸਾਇਆ, ਹੁਣ ਜਿਸ ਦਾ ਨਾਂ ਗੋਇੰਦਵਾਲ ਸਾਹਿਬ ਰੱਖਿਆ ਗਿਆ ਹੈ। ਇੱਥੇ ਗੁਰੂ ਅਮਰਦਾਸ ਜੀ ਨੇ ਕਾਫੀ ਸਮਾਂ ਬਤੀਤ ਕੀਤਾ ਇਸ ਜਗ੍ਹਾ ਦੇ ਉੱਤੇ। ਇੱਥੇ ਹੀ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਸੀ ਇਸ ਜਗ੍ਹਾ ਦੇ ਉੱਪਰ ਹੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਲੰਗਰ ਹਾਲ ਤਿਆਰ ਹੋ ਰਿਹਾ ਆ। ਕੁਝ ਥੱਲਲੀ ਮੰਜ਼ਿਲ ਬਣ ਗਈ, ਉੱਪਰ ਵੀ ਬਣ ਰਿਹਾ ਹੈ। ਕਾਫੀ ਵੱਡਾ ਲੰਗਰ ਹਾਲ ਬਣ ਰਿਹਾ, ਤਿਆਰ ਹੋ ਰਿਹਾ ਵਾ ਜੀ। ਆ ਸਾਹਮਣੇ ਇੱਥੇ ਕਹਿੰਦੇ ਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਬਿਰਧ ਹੋ ਜਾਂਦੇ ਆ, ਉਹਨਾਂ ਦਾ ਵੀ ਇਸ ਜਗ੍ਹਾ ਤੇ ਹੀ ਸੰਸਕਾਰ ਕੀਤਾ ਜਾਂਦਾ ਹੈ। ਉਹ ਸਾਹਮਣੇ ਜਗ੍ਹਾ ਬਣੀ ਹੋਈ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਬਿਰਧ ਹੋ ਜਾਂਦੇ, ਉਹਨਾਂ ਦਾ ਸੰਸਕਾਰ ਵੀ ਇਸ ਜਗ੍ਹਾ ਤੇ ਹੀ ਕੀਤਾ ਜਾਂਦਾ ਹੈ।